ਲਓ ਜੀ, ਜੀਟਰ, ਜੀਟਰ ਦੁਬਾਰਾ ਫਿਰ ਕੰਪਨੀ ਦੇ ਵਿੱਚ। ਜੀਟਰ ਦੀ ਨਾ ਬਹੁਤ ਟਾਈਮ ਦੀ ਵੇਟ ਸੀਗੀ ਵੀ ਜੀਟਰ ਕਿਸਾਨ ਵੀਰਾਂ ਨੂੰ ਪਸੰਦ ਸੀ, ਦਿਮਾਗ ਚੋਂ ਨਾ ਨਿਕਲਦੀਆਂ ਨਹੀਂ ਹੁੰਦੀਆਂ ਜਿਹੜੀਆਂ ਚੀਜ਼ਾਂ ਆਪਾਂ ਚਲਾ ਲਈਆਂ ਹੁਣ, ਸੌਰੀ, ਵੀ ਜਿਹੜੀਆਂ ਚੀਜ਼ਾਂ ਆਪਾਂ ਚਲਾ ਲਈਆਂ ਹੁਣ ਨਾ ਉਹ ਦਿਮਾਗ ਚੋਂ ਨਿਕਲਦੀਆਂ ਨਹੀਂ। ਤੇ ਮੈਂ ਅੱਜ ਭਿੱਖੀਵਿੰਡ ਵਾਲੀ ਸਾਈਡ ਆਪਣੇ ਜਾ ਰਿਹਾ ਸੀ ਤੇ ਮੈਨੂੰ ਰੋਡ ਦੇ ਉੱਪਰ ਹੀ ਦਿਖ ਗਏ ਤੇ ਅੰਕਲ ਜੀ ਆਪਣੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਤੇ ਧੰਨਵਾਦ ਜੀ। ਅੰਕਲ, ਇਹ ਜੀਟਰ ਤੁਸੀਂ ਜਿਵੇਂ ਮੈਨੂੰ ਪਰਸਨਲੀ ਦੱਸਿਆ ਵੀ ਤੁਸੀਂ ਇਹਨੂੰ ਚਲਾਇਆ, ਕਿਵੇਂ ਦਾ ਜੀ ਇਹਦਾ ਰਿਸਪੌਂਸ?
ਹਾਂਜੀ, ਇਹ ਬਹੁਤ ਵਧੀਆ ਜੀ। ਇਹ ਪਹਿਲਾਂ HMT ਦੀ ਕੋਲੈਬੋਰੇਸ਼ਨ ਰਾਹੀਂ ਆਉਂਦਾ ਸੀ।
ਅੱਛਾ ਜੀ।
ਉਹਨੇ ਬੰਗਲੌਰ ਦੀ ਕੰਪਨੀ ਆ VST, ਉਹਦੀ ਕੋਲੈਬੋਰੇਸ਼ਨ ਰਾਹੀਂ ਆ ਰਿਹਾ ਟਰੈਕਟਰ, ਅਸੈਂਬਲ ਹੁੰਦਾ ਬੰਗਲੌਰ।
ਬੰਗਲੌਰ।
ਹਾਂਜੀ, ਇਹ ਚੈਕੋਸਲੋਵਾਕੀਆ ਦੀ ਦੇਣ ਆ।
ਠੀਕ ਹੈ ਜੀ।
ਹਾਂਜੀ, ਤੇ ਇਹ ਟਰੈਕਟਰ ਦੇ ਵਿੱਚ ਮਾਈਕੋ ਬੋਸ਼ ਦਾ ਪੰਪ ਆ, 5011 ਟਰੈਕਟਰ, 50 ਹਾਰਸ ਪਾਵਰ ਆ।
50। ਮੈਨੂੰ ਇੱਕ ਗੱਲ ਦੱਸਿਓ, ਜਿਵੇਂ ਆਪਣੇ ਜ਼ਿਮੀਂਦਾਰ ਵੀਰ, ਮੇਰੇ ਟਰੈਕਟਰ ਵਿੱਚ ਆ ਜਾਵੇ ਚੰਗਾ, ਇੱਥੇ ਕਿਤੇ ਖੜ ਜਾਓ। ਜਿਵੇਂ ਆਪਣੇ ਜ਼ਿਮੀਂਦਾਰ ਵੀਰ ਆ, ਜ਼ਿਮੀਂਦਾਰ ਵੀਰਾਂ ਨੇ ਜੀਟਰ ਜਦੋਂ ਸੁਣ ਲਿਆ, ਉਹਨਾਂ ਦੇ ਦਿਮਾਗ 'ਚ ਆਏ ਨਾ ਜੀਟਰ।
ਹਾਂਜੀ, ਬਿਲਕੁਲ।
ਜੀਟਰ ਕਹਿਣ ਤੋਂ ਭਾਵ ਮੇਰਾ ਇਹ ਆ ਵੀ ਹੱਡਾਂ ਪੈਰਾਂ ਦਾ ਇਹ ਮਜ਼ਬੂਤ ਆ?
ਹਾਂਜੀ, ਬਿਲਕੁਲ।
ਵੀ ਲੋਹਾ ਇਹਨੂੰ ਉਦਾਂ ਹੀ ਲੱਗਾ ਪੂਰਾ ਭਾਰਾ ਭਾਰਾ ਜਾਂ ਕਾਸਟ ਕਟਿੰਗ ਕੀਤੀ?
ਨਹੀਂ, ਬਹੁਤ ਬਹੁਤ ਅੱਗੇ ਨਾਲੋਂ ਹੈਵੀ ਬਣਿਆ।
ਪਹਿਲਾਂ ਨਾਲੋਂ ਹੈ?
ਪਹਿਲਾਂ ਨਾਲੋਂ ਹੈਵੀ ਬਣਿਆ।
ਠੀਕ ਹੈ ਜੀ। ਕਿਉਂਕਿ ਆਪਣੇ ਜ਼ਿਮੀਂਦਾਰ ਉਹੀ ਗੱਲ ਨਾ, 911 ਜਦੋਂ ਦਿਮਾਗ 'ਚ ਆਉਂਦਾ, ਐਂ ਹੀ ਆਉਂਦਾ ਯਾਰ ਬੜਾ ਤਗੜਾ ਟਰੈਕਟਰ ਆ।
ਹਾਂਜੀ।
ਤੇ ਮੈਂ ਵੀ ਤਾਂ ਹੀ ਰੁਕਿਆ ਵੀ ਜੀਟਰ ਵੇਖ ਕੇ ਯਾਰ ਜੀਟਰ ਆ ਗਿਆ ਆਪਣਾ, ਉਹੀ ਤੈਨੂੰ ਵੇਖ ਕੇ ਜਾਈਏ।
ਹਾਂਜੀ ਹਾਂਜੀ
ਤੇ ਇਹ ਸਾਰਾ ਅਸੈਂਬਲ ਇਹ ਆਪਦਾ ਹੀ ਇਹਨਾਂ ਨੇ ਕੀਤਾ ਜਾਂ ਕੋਈ ਪਾਰਟ ਬਾਹਰੋਂ ਲਏ ਆ?
ਸਾਰਾ ਅਸੈਂਬਲ ਆਪ ਕਰਦੇ ਜੀ।
ਸਾਰਾ ਆਪ ਹੀ?
ਹਾਂਜੀ, ਸਾਰੀ ਮੈਨੂਫੈਕਚਰਿੰਗ ਇਹਨਾਂ ਦੀ ਆਪਦੀ ਆ ਜੀਟਰ ਦੀ।
ਜੀਟਰ ਦੀ।
ਹਾਂਜੀ, ਤੇ ਇਹਨੂੰ ਪੰਪ ਮਾਈਕੋ ਬੋਸ਼ ਦਾ ਲੱਗਾ ਆ।
ਠੀਕ ਹੈ ਜੀ।
ਪਹਿਲਾਂ ਅੱਜ ਤੋਂ ਪੁਰਾਣੇ ਜੀਟਰ ਨੂੰ ਆਉਂਦਾ ਸੀ ਮੋਟਰਪਾਲ ਦਾ ਪੰਪ।
ਪਹਿਲਾਂ ਮੈਂ ਸ਼ੋਅ ਚੱਕ ਲਾਂ। ਹਾਂ, ਮੋਟਰ ਪਾਲ ਦਾ ਪਹਿਲਾਂ ਆਉਂਦਾ ਸੀ।
ਦੂਸਰਾ ਇਹ ਆ,
ਹਾਂਜੀ,
ਇਹਨੂੰ ਜਿਹੜਾ ਗੇਅਰ ਬਾਕਸ ਉਹ ਸਾਰਾ ਹੈਲੀਕਲ ਆ।
ਹੈਲੀਕਲ ਮਤਲਬ?
ਹੈਲੀਕਲ ਮੀਨ ਹੁੰਦਾ ਜਿੰਨੀਆਂ ਗਰਾਰੀਆਂ ਤੇ ਸ਼ਾਫਟਾਂ ਸਾਰੀਆਂ ਟੇਪਰ ਗਰਾਰੀਆਂ ਜਾਂ।
ਓਕੇ, ਵੀ ਉਹਦੀ ਲਾਈਫ ਜ਼ਿਆਦਾ ਹੋਊ।
ਲਾਈਫ ਜ਼ਿਆਦੀ ਆ ਤੇ ਇਹਨੂੰ ਰਿਡਕਸ਼ਨ ਕੱਢ ਕੇ ਐਕਸਲ ਸਿੱਧੇ ਕਰ ਦਿੱਤੇ ਆ।
ਅੱਛਾ, ਹਾਂ, ਪਹਿਲਾਂ ਰਿਡਕਸ਼ਨਾਂ ਆਉਂਦੀਆਂ ਸੀ।
ਹਾਂਜੀ, ਤੇ ਬਹੁਤ ਮਤਲਬ ਹੈਵੀ ਟਰੈਕਟਰ ਬਣਿਆ। ਤੇ ਡੀਜ਼ਲ ਦੀ ਕੰਜ਼ੰਪਸ਼ਨ ਇਹਦੀ ਜਿਹੜੀ ਬਹੁਤ ਵਧੀਆ ਆਇਆ ਤੇ ਟਰੈਕਟਰ ਦਾ ਤੋਰਾ ਵੀ ਬਹੁਤ ਜ਼ਿਆਦਾ।
ਓਕੇ।
ਤੇ ਇਹਨੂੰ
ਇਹ ਹਲ ਕਿੰਨੇ ਖਿੱਚੂਗਾ ਅੰਕਲ?
ਇਹਦੇ ਮਗਰ ਆਪਾਂ ਹਲ ਤਾਂ ਵੈਸੇ ਆਪਾਂ 11 ਪਾਉਣੇ ਆ।
ਓਕੇ, 50 HP, ਹਾਂ, 11 ਬਹੁਤ ਆ।
ਹਾਂਜੀ, 11 ਪਾਉਣੇ ਆ, ਪਰ ਅਸੀਂ ਇਹਦਾ 13 ਹਲਾਂ ਤੇ ਵੀ ਟਰਾਇਲ ਕੀਤਾ ਹੈ ਚੌਥੇ ਲੋ ਦੇ ਵਿੱਚ। ਇਹ ਬਹੁਤ 1 ਘੰਟੇ 4 ਕਿੱਲੇ ਥਾਂ ਵਗ ਗਿਆ ਸੀ, ਜਿਸ 'ਚ ਇਹਨੇ 4.5 4.75 ਲੀਟਰ ਤੇਲ ਖਾਧਾ ਹੈ।
ਵੈਰੀ ਗੁੱਡ ਯਾਰ।
ਤੇ ਡੀਜ਼ਲ ਕੰਜ਼ੰਪਸ਼ਨ ਬਹੁਤ ਵਧੀਆ ਹੈ। ਫਿਰ ਇਹਦੀ ਆਪਣਾ ਸਪੇਅਰ ਪਾਰਟਸ ਬਹੁਤ ਸਸਤਾ।
ਓਕੇ।
ਸਾਰਾ ਹੀ ਉੱਥੋਂ ਚੈਕੋਸਲੋਵਾਕੀਆ ਤੋਂ ਆਇਆ। ਦੂਸਰਾ ਇਹ ਆ ਵੀ ਇਹਦੀ ਸਰਵਿਸ ਬਹੁਤ ਸਸਤੀ ਆ।
ਮੈਂ ਇਹ ਗੱਲ ਤੁਹਾਨੂੰ ਪੁੱਛਣੀ ਸੀ ਕਿਉਂਕਿ ਜਦੋਂ ਜਿਵੇਂ ਹੁਣ ਇੱਕ ਵਾਰੀ ਤੁਸੀਂ ਇਹਨੂੰ ਚਲਾਇਆ, ਜਿਹੜੇ ਮੇਰੇ ਉਮਰ ਦੇ ਆ ਜਾਂ ਮੇਰੇ ਤੋਂ ਛੋਟੇ ਆ, ਉਹਨਾਂ ਨੇ ਇਹ ਗੱਲ ਸੋਚਣੀ ਵੀ ਇਹ ਕਿਤੇ ਨਵਾਂ ਆਇਆ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਦੇ ਦਿਮਾਗ 'ਚ ਇਹ ਵਾਲਾ ਸਵਾਲ ਵੀ ਆਉਣਾ ਵੀ ਇਹਦੀ ਰਿਪੇਅਰ, ਇਹਦਾ ਸਮਾਨ ਮਿਲ ਜੂਗਾ?
ਸਮਾਨ ਇਹਦਾ ਪਹਿਲਾਂ ਆਇਆ, ਸਪੇਅਰ ਪਾਰਟਸ ਪਹਿਲਾਂ ਆਇਆ, ਟਰੈਕਟਰ ਬਾਅਦ ਚ ਆਇਆ।
ਪਹਿਲਾਂ। ਅੱਛਾ, ਵੀ ਕੰਪਨੀ ਨੇ ਪਹਿਲਾਂ ਤੁਹਾਨੂੰ ਸਪੇਅਰ ਪਾਰਟ ਦਿੱਤਾ।
ਪਹਿਲਾਂ ਸਪੇਅਰ ਪਾਰਟਸ ਦਿੱਤਾ।
ਓਕੇ।
ਹਾਂਜੀ।
ਤੇ ਇਹ ਤਿੰਨ ਸਿਲੰਡਰ ਆ ਜੀ, ਬਿਨਾਂ ਟਰਬੋ ਤੋਂ?
ਇਹ ਤਿੰਨ ਸਿਲੰਡਰ ਹੈ ਜੀ। ਇਹਦੇ ਵਿੱਚ ਗੈਸ ਕੱਟ ਤੋਂ ਬਿਨਾਂ ਸਾਰੇ ਟਰੈਕਟਰ ਦੇ ਵਿੱਚ ਕੋਈ ਜੈਨ ਨਹੀਂ ਹੈਗਾ।
ਅੱਛਾ, ਸਾਰੇ ਟਰੈਕਟਰ 'ਚ ਕੋਈ ਜੈਨ ਨਹੀਂ ਹੈਗਾ, ਇਕੱਲੇ ਉੱਪਰ ਆਪਣੇ ਇੱਥੇ ਹੋਊਗਾ,
ਨਹੀਂ, ਕੋਈ ਜੈਨ ਨਹੀਂ ਹੈਗਾ। ਸਿਰਫ ਹੈੱਡ ਗੈਸ ਕੱਟ 'ਚ ਹੈ। ਜਿਸ ਤਰ੍ਹਾਂ ਪੁਰਾਣਾ ਜੀਟਰ ਆਉਂਦਾ ਸੀ, ਅਲੱਗ-ਅਲੱਗ ਹੈੱਡ ਆਉਂਦੇ ਸੀ, ਇਹ ਹੁਣ ਵੀ ਉਹ ਬਣਤਰ ਆ, ਉਹ ਬਲੌਕ ਹੈ, ਅਲੱਗ-ਅਲੱਗ ਹੈੱਡ ਆ, ਟੁਕੜੀ ਵਾਲਾ ਬਲੌਕ ਇਹਦਾ।
ਹੋਰ ਕਿਤੇ ਨਹੀਂ। ਹਾਂਜੀ, ਓਕੇ, ਇੰਜਨ ਦੀ ਥਿਊਰੀ ਉਹੀ ਆ।
ਹਾਂਜੀ ਹਾਂਜੀ।
ਵੈਰੀ ਗੁੱਡ ਯਾਰ।
ਤੇ ਬਾਕੀ ਦੀ PTO 540 ਚੱਲਦੀ ਆ, ਬਾਕੀ ਸਾਰੇ ਗੇਅਰਾਂ ਦੀ PTO ਚੱਲਦੀ ਆ, ਗਰਾਊਂਡ PTO।
Ground PTO ਵੀ ਗੇਅਰਾਂ 'ਚ ਵੀ ਤੇ ਖੜੇ ਦੀ ਵੀ 540।
ਹਾਂਜੀ ਹਾਂਜੀ। ਤੇ ਪਾਵਰ ਸਟੀਅਰਿੰਗ ਆ।
ਪਾਵਰ ਸਟੀਅਰਿੰਗ ਆ ਗਿਆ।
ਹਾਂਜੀ।
ਹਾਂਜੀ, ਆਹ ਦਿਖਾ ਦਿਓ ਵੀਰੇ।
ਇਹਨੂੰ ਅਗਲੇ ਟਾਇਰ ਜਿਹੜੇ ਆ ਉਹ 750 16 ਦੇ ਆ, ਪਿਛਲੇ ਹੈਗੇ ਆ 16 9 28 ਦੇ।
ਓਕੇ, ਆ ਜਾਓ ਆਪਾਂ ਪਿੱਛੋਂ ਵੀ ਵੀਰਾਂ ਨੂੰ ਦਰਸ਼ਨ ਟਰੈਕਟਰ ਦੇ ਕਰਵਾ ਹੀ ਦਈਏ। ਇਹਦੀ ਲਿਫਟ ਦੀ ਪਾਵਰ ਕਿੰਨੀ ਹੈ ਜੀ? ਇਹ ਲਿਫਟ ਦੀ ਸ਼ਮਤਾ ਜੀ?
ਲਿਫਟ ਦੀ ਕਪੈਸਿਟੀ ਜਿਹੜੀ ਹੈ 2000 ਹੈ ਜੀ।
2000 ਕੇ ਜੀ।
ਹਾਂਜੀ
ਠੀਕ ਹੈ ਜੀ। ਟਰੈਕਟਰ ਹੈਵੀ ਹੈਵੀ ਬਹੁਤ ਬਣਿਆ, ਇਸ ਗੱਲੋਂ ਕਰਮਾਂ ਵਾਲਿਆਂ ਨੇ ਨਾ ਸੋਹਣਾ ਬਣਾਇਆ।
ਹਾਂਜੀ। ਤੇ ਪਿੱਛੇ ਇਹਨੂੰ ਡਿਸਟ੍ਰੀਬਿਊਟਰ ਵੀ ਡਬਲ ਲੱਗਾ।
ਇਹਦੇ ਪੈਸੇ ਜਦੋਂ ਆਪਾਂ ਟਰੈਕਟਰ ਖਰੀਦਾਂਗੇ, ਇਹਦੀ ਵਿੱਚ ਹੀ ਆ ਜਾਂ ਐਕਸਟਰਾ ਪੈਸੇ ਆ ਜੀ ਇਹਦੇ ਡਿਸਟ੍ਰੀਬਿਊਟਰ ਦੇ?
ਕਿ ਕਿਸ ਚੀਜ਼? ਨਹੀਂ ਜੀ, ਸਾਰਾ ਵਿੱਚ ਹੀ ਹੈ ਜੀ, ਸਭ ਕੁਝ ਵਿੱਚ ਹੀ ਹੈ।
ਸਾਰਾ ਕੁਝ ਵਿੱਚ ਹੀ ਹੈ। ਓਕੇ, ਆ ਵੀਰੇ ਪਿੱਛੋਂ ਹਿੱਸਾ ਦਿਖਾ ਦਿਓ ਇਹਦਾ ਵੀ, ਡਕਸ਼ਨਾਂ ਤੋਂ ਹੁਣ ਬਿਨਾਂ ਵਾ, ਸਿੱਧੇ ਐਕਸਲਾਂ 'ਚ ਆ ਗਿਆ।
ਰਿਡਕਸ਼ਨ ਤੋਂ ਬਿਨਾਂ ਸਿੱਧੇ ਐਕਸਲ ਨੇ। ਤੇ ਬ੍ਰੇਕ ਇਹਦੀ ਜਿਹੜੀ ਆ ਉਹ ਸਾਰੀ ਤੇਲ 'ਚ ਡੁੱਬੀ ਆ, ਤੇ ਕੰਟੀਨਿਊ ਬ੍ਰੇਕ ਸ਼ੂ ਨੂੰ ਜਿਹੜੀ ਆ ਤੇਲ ਦੀ ਸਪਲਾਈ ਜਾਂਦੀ ਆ।
ਵੀ ਹੁਣ ਹਾਂਜੀ, ਓਕੇ, ਮਤਲਬ ਇਹ ਨਹੀਂ ਹੈਗਾ ਵੀ ਜਦੋਂ ਆਪਾਂ ਦੱਬਾਂਗੇ ਉਦੋਂ ਹੀ, ਵੀ ਕੰਟੀਨਿਊ ਤੇਲ 'ਚ ਹੀ
ਉਹ ਤੇਲ 'ਚ ਉਹ ਤੇਲ ਉਹਦਾ ਸਰਕੂਲੇਟ ਹੁੰਦਾ ਹੀ ਰਹਿੰਦਾ।
ਹੁੰਦਾ ਹੀ ਰਹਿੰਦਾ।
ਹਾਂਜੀ
ਵੈਰੀ ਗੁੱਡ ਯਾਰ। ਬਾਕੀ ਆਹ ਵਾਲੀਆਂ ਚੀਜ਼ਾਂ 911 ਵਾਲੀਆਂ ਉਹੀ ਆ।
ਹਾਂਜੀ। ਸਾਰੀਆਂ ਇਹ ਜਿਹੜੀਆਂ ਮਤਲਬ ਜੈਕ ਨੇ ਬਹੁਤ ਹੈਵੀ ਨੇ, ਲਿੰਕਾਂ ਬਹੁਤ ਹੈਵੀ ਨੇ, ਇਹ ਆਰਮਾਂ ਜਿਹੜੀਆਂ ਇਹ ਵੀ ਬਹੁਤ ਹੈਵੀ ਨੇ।
ਹੂੰ ਹੂੰ ਕੁਛ ਗੱਲ ਫਿਰ ਉੱਥੇ ਆ ਗਈ ਦਿਮਾਗ 'ਚ, ਜਿਵੇਂ ਆਪਾਂ ਸੋਚਦੇ ਸੀ ਵੀ ਕੋਸਟ ਕਟਿੰਗ ਕੀਤੀ ਨਹੀਂ ਕੀਤੀ।
ਹਾਂਜੀ
ਅੰਕਲ ਨੇ ਮੈਨੂੰ ਪਹਿਲਾਂ ਵੀ ਦੱਸਿਆ।
ਹਾਂਜੀ।
ਆਹ ਵਾਲੇ ਨਟ ਮੇਰਾ ਵੀਰ ਦਿਖਾਈ, ਜਿਹੜੀ ਚੀਜ਼ ਮੈਂ ਨੋਟ ਕੀਤੀ, ਇਹ ਨਟ ਦਿਖਾਈ ਤੇ ਅਗਲੇ ਨਟ ਦਿਖਾਈ।
ਇਹ ਨਟ ਜਿਹੜੇ ਆ ਕੰਬਾਈਨ ਨੂੰ ਆਉਂਦਾ 32 ਨੰਬਰ ਨਟ, ਕਿਸੇ ਟਰੈਕਟਰ ਨੂੰ ਨਹੀਂ ਆਉਂਦਾ।
ਹਾਂ, ਮੈਂ ਉਹੀ ਕਹਿਣ ਲੱਗਾ ਸੀ। ਹਾਂ, ਐਡੇ ਨਟ ਅਗਲੇ ਹਿੱਸੇ ਨੂੰ ਕਿਸੇ ਟਰੈਕਟਰ ਨੂੰ ਨਹੀਂ ਆਏ ਜਿਹੜੇ ਇਹਨੂੰ ਕਰਮ ਵਾਲੇ ਨੂੰ ਆਏ ਆ।
ਹਾਂਜੀ
ਵੀ ਪੂਰਾ ਹੈਵੀ ਹੈਵੀ ਆ, ਕੁਛ ਇਦਾਂ ਦਾ ਨਹੀਂ ਹੈਗਾ ਵੀ ਹਿਸਾਬ ਕਿਤਾਬ ਜਿਵੇਂ ਆਪਾਂ ਕਹਿ ਦਈਏ ਵੀ ਕੰਪਨੀ ਨੇ ਚੀਜ਼ ਤਿਆਰ ਕੀਤੀ ਤੇ ਐਵੇਂ ਮਗਰੋਂ ਜੇ ਲਾਤਾ, ਉਹ ਗੱਲ ਨਹੀਂ।
ਹਾਂਜੀ। 60 ਲੀਟਰ ਦੀ ਇਹਦੀ ਡੀਜ਼ਲ ਟੈਂਕ ਦੀ ਕਪੈਸਿਟੀ ਆ।
ਓਕੇ ਜੀ, 60 ਲੀਟਰ ਆ ਗਿਆ ਤੇ ਪਲੇਟਫਾਰਮ ਆ ਗਿਆ ਸਿੱਧਾ।
ਹਾਂਜੀ ਹਾਂਜੀ। ਪਲੇਟਫਾਰਮ ਇਹਦਾ ਖੁੱਲ੍ਹਾ ਆ, ਬਹੁਤ ਵਧੀਆ ਆ।
ਤੇ ਗੇਅਰਾਂ ਦੀਆਂ ਸਪੀਡਾਂ ਜੀ?
ਗੇਅਰਾਂ ਸਪੀਡਾਂ ਦੀਆਂ ਲੋ ਹਾਈ ਨੇ, ਜਿਹੜੀ ਚੀਜ਼ ਦੀ ਆਪਾਂ ਨੂੰ ਲੋੜ ਹੁੰਦੀ ਆ ਰੋਟਾਵੇਟਰ ਦੀ ਤੇ ਸੁਪਰ ਸੀਡਰ ਦੀ, ਉਹ ਇਹਨੇ ਲੋ 'ਚ ਹੀ ਚੱਲਣਾ।
ਉਹਨੇ ਲੋ ਚੱਲ ਪੈਣਾ।
ਹਾਂ, ਜਿਸ ਤਰ੍ਹਾਂ 65 22 ਜਾਂ 59 11 ਲੋ ਗੇਅਰ ਚੱਲਦਾ ਸੀ, ਇਹਦੀ ਸਪੀਡ ਉਹ ਲੋ ਵਾਲੀ ਉਹੋ ਹੀ ਆ, ਉਹ ਸੇਮ ਹੀ ਆ।
ਉਹੀ ਆ, ਸੇਮ ਹੀ, ਕਿਉਂਕਿ 911 ਤਾਂ ਬਹੁਤ ਉਹਦੇ ਅੱਜ ਤੱਕ ਕਰਮ ਵਾਲਾ ਚੱਲੀ ਜਾਂਦਾ ਉਹਦਾ, ਵੀ ਉਹਦੇ ਲੋੜ ਨਹੀਂ ਪਈ ਆਪਾਂ ਨੂੰ, ਹਨਾ।
ਹਾਂਜੀ ਹਾਂਜੀ ਹਾਂਜੀ। ਇਹ ਲੌਂਗ ਲਾਈਫ ਟਰੈਕਟਰ ਆ ਤੇ ਵਧੀਆ ਆ।
ਮਤਲਬ ਕੋਈ ਇਹਦੇ ਵਿੱਚ ਕਮੀ ਪੇਸ਼ੀ ਨਹੀਂ ਰਹਿੰਦੀ ਉਹਨਾਂ।
ਆ ਵੀ ਦਿਖਾਇਓ ਵੀਰੇ ਮਾੜਾ ਜਿਹਾ, ਆ ਜਾਓ ਉੱਪਰ ਚੜ੍ਹ ਜਾਓ ਇੱਥੋਂ। ਮੀਟਰ ਮੂਟਰ ਐਨ ਕੰਪਨੀ ਨੇ ਕੁਛ ਜਿਵੇਂ 911 ਸੋਲਿਡ ਸੋਲਿਡ ਆ ਨਾ, ਉਹੀ ਗੱਲਬਾਤ ਆ ਸਾਰਾ ਕੁਛ।
ਹਾਂਜੀ
ਵੀ ਇਦਾਂ ਨਹੀਂ ਹੈਗਾ ਵੀ ਜਿਵੇਂ ਨਾ ਆਪਾਂ ਢਿੱਲੀ ਜਿਹੀ ਚੀਜ਼ ਦੇਤੀ, ਮੀਟਰ ਹੁਣ ਸਾਰੀ ਉਮਰ ਨਹੀਂ ਹਿੱਲਣੀ, ਵਿੱਚ ਫਿਟਿੰਗ ਆ ਸ਼ੋਅ ਦੇ।
ਹਾਂਜੀ
ਤੇ ਇਹ ਆ ਗਈ ਇਹਦੀ ਰੇਸ ਜੀ।
ਹਾਂਜੀ, ਇਹ ਹੱਥ ਵਾਲੀ ਰੇਸ ਹੈ, ਪਰਲੇ ਬੰਨੇ ਪੈਰ ਵਾਲੀ ਰੇਸ ਆ।
ਹਾਂ, ਇੱਧਰ ਆ ਗਈ ਪੈਰ ਵਾਲੀ ਰੇਸ। ਤੇ ਪਲੇਟਫਾਰਮ ਬਹੁਤ ਖੁੱਲਾ।
ਤੇ ਪਲੇਟਫਾਰਮ ਬਹੁਤ ਖੁੱਲ੍ਹਾ, ਤੇ ਜਿਹੜੇ ਮੱਡ ਗਾਰਡ ਇਹ ਪੂਰੇ ਥੱਲੇ ਤੱਕ ਲੰਮੇ ਕੀਤੇ, ਪਲੇਟਫਾਰਮ ਦੇ ਨਾਲ ਅਟੈਚ ਕੀਤੇ ਆ।
ਹਾਂ, ਵੈਰੀ ਗੁੱਡ।
ਇਹ ਵਿਖਾਓ।
ਆਹ ਚੀਜ਼, ਇਹ ਚੀਜ਼ਾਂ ਨਾ ਜਦੋਂ ਆਪਾਂ ਪਲੇਟਫਾਰਮ ਲਵਾਉਣੇ ਆ ਉਦੋਂ ਬਾਅਦ ਚ ਲਵਾਈਦੇ ਆ, ਪਰ ਕੰਪਨੀ ਨੇ ਆਪਦੇ ਵੱਲੋਂ ਹੀ ਦੇ ਦਿੱਤੇ ਇਹਨੂੰ।
ਹਾਂਜੀ, ਇਹ ਤੇ ਡਰਾਈਵਰ ਨੂੰ ਜਿਹੜਾ ਆ ਉਹ ਚਿੱਕੜ ਜਾਂ ਮੱਡ ਜਿਹੜੀ ਉਹ ਨਹੀਂ, ਡਰਾਈਵਰ ਦੇ ਪੈਰਾਂ ਦੇ ਜਾਂ ਕੱਪੜਿਆਂ ਦੇ ਛਿੱਟ ਨਹੀਂ ਪਊਗੀ।
ਫਿੱਕ ਨਾ ਪਊਗੀ। ਤੇ ਬਾਕੀ ਟਰੈਕਟਰ ਦੀ ਬਣਤਰ ਅੱਗੋਂ ਆਹ ਜਿਹੜੀ ਬੈਲਟ ਤੁਸੀਂ ਦੱਸਦੇ ਪਏ ਸੀ,
ਹਾਂਜੀ, ਇਹਨੂੰ ਬੈਲਟ ਜਿਹੜੀ ਆ, ਜਿਸ ਤਰ੍ਹਾਂ ਗੱਡੀਆਂ ਨੂੰ ਟੈਮਕ ਬੈਲਟ ਆਉਂਦੀ, ਉਹ ਬੈਲਟ ਇਹ ਢਿੱਲੀ ਨਹੀਂ ਹੋਊਗੀ।
ਇਹ ਢਿੱਲੀ ਨਹੀਂ ਹੋਊਗੀ।
ਹਾਂਜੀ,
ਠੀਕ ਹੈ ਜੀ।
ਤੇ ਜਾਂ ਜਿਸ ਤਰ੍ਹਾਂ ਏ ਸੈਕਸ਼ਨ ਜਾਂ ਬੀ ਸੈਕਸ਼ਨ ਦੀਆਂ ਬੈਲਟਾਂ ਆਉਂਦੀਆਂ ਨੇ, ਉਹ ਕਦੀਆਂ ਕਦੀਆਂ ਢਿੱਲੀਆਂ ਹੋ ਜਾਂਦੀਆਂ, ਕਦੀ ਟਰੈਕਟਰ ਠੰਡਾ ਚੱਲ ਜਾਂਦਾ, ਕਦੀ ਗਰਮ ਚੱਲ ਜਾਂਦਾ।
ਹਾਂ,
ਇਹਦੀ ਜੋ ਇਹਦੀ ਲਾਈਫ, ਇਹਨੇ ਉਹ ਲਾਈਫ 'ਤੇ ਚੱਲਣਾ।
ਉਹ ਆਪਦੀ ਲਾਈਫ 'ਚ ਨਹੀਂ ਚੱਲਣਾ।
ਹਾਂਜੀ, ਜੋ ਇਹਦੀ ਬੁੱਕਲੈਟ 'ਤੇ ਲਿਖਿਆ ਹੋਊਗਾ ਵੀ ਕਿੰਨੇ ਘੰਟੇ ਬਾਅਦ ਚੇਂਜ ਕਰਨੀ, ਉਦੋਂ ਉਹਨੂੰ ਉਦੋਂ ਚੇਂਜ ਕਰਾਂਗੇ।
ਹਾਂ,
ਫਿਰ ਇਹਨੂੰ ਏਅਰ ਕਲੀਨਰ ਜਿਹੜਾ ਡਰਾਈ ਦਿੱਤਾ ਆ, ਉਹ ਵੀ ਸ਼ੋਅ ਦੇ ਅੰਦਰ ਆ, ਬੈਟਰੀ ਵੀ ਸ਼ੋਅ ਦੇ ਅੰਦਰ ਆ, ਜਿਹੜੀ ਸਲੈਂਸਰ ਦੀ ਵੀ ਭੱਠੀ ਆ ਉਹ ਵੀ ਅੰਦਰ ਆ।
ਇਹ ਹਾਂਜੀ। ਭੱਠੀ। ਹੂੰ, ਵੀ ਸਾਰਾ ਕੁਝ ਕਵਰ ਕਵਰ ਆ, ਵੀ ਇਦਾਂ ਨਹੀਂ ਹੈਗਾ ਕੋਈ ਖਲਾਰਾ ਆ।
ਮਤਲਬ ਕੋਈ ਸਾਰਾ ਸਾਰਾ ਟਰੈਕਟਰ ਟਰੈਕਟਰ ਕਵਰ ਆ।
ਕੁੱਲ ਮਿਲਾ ਕੇ ਜਿਹੜੀ ਗੱਲ ਤੁਸੀਂ ਅੰਕਲ ਮੇਰੇ ਨਾਲ ਕਰੀ ਵੀ ਜਿਹੜੀਆਂ ਕਮੀਆਂ ਉਹਦੇ ਸੀ ਉਹ ਕੰਪਨੀ ਨੇ ਚੱਕਤੀਆਂ।
ਹਾਂਜੀ, ਉਹ ਚੱਕਦੇ, ਇਹਨੂੰ ਬੰਪਰ ਲਾ ਕੇ ਦੇਵਾਂਗੇ।
ਅੱਛਾ, ਬੰਪਰ ਤੁਸੀਂ ਲਾ ਕੇ ਦੋਗੇ
ਹਾਂਜੀ, ਉਹਦੇ ਅੰਦਰ ਟਰੈਕਟਰ ਲੱਗੇ ਖਲੋਤੇ ਆ, ਉਹਨਾਂ ਨੂੰ ਬੰਪਰ ਲੱਗੇ ਆ।
ਉਹਨਾਂ ਲੱਗੇ। ਕੋਈ ਨਹੀਂ, ਆਪਾਂ ਅੰਦਰ ਵੀ ਚੱਲਦੇ ਹਾਂ। ਤੇ ਆਹ ਜਾਲੀ ਆਪਣੀ ਆ ਗਈ, ਜਦੋਂ ਨੂੰ ਸਾਫ਼ ਸੂਫ ਕਰਨਾ ਉਹਦਾ।
ਇਹ ਡਬਲ ਜਾਲੀ ਆ ਜੀ, ਜਦੋਂ ਆਪਾਂ ਸਾਫ਼ ਕਰਨਾ ਇਹਨੂੰ ਬਾਹਰ ਖਿੱਚ ਲਓ ਤੇ ਇਹ ਝਾੜ ਕੇ ਡਰਾਈ ਹੋ ਜਾਊਗੀ, ਫਿਰ ਅੰਦਰ ਕਰ ਦਾਂਗੇ।
ਹਾਂ, ਤੇ ਫੇਰ ਅੰਦਰ ਕਰਨਾ। ਵੈਰੀ ਗੁੱਡ ਯਾਰ। ਐਕਸਾਈਡ ਦੀ ਬੈਟਰੀ ਆ ਗਈ, ਬਿਨਾਂ ਟਰਬੋ ਤੋਂ ਸਿੱਧਾ ਇੰਜਣ ਆ। ਇੱਕ ਚੀਜ਼ ਮੈਨੂੰ ਹੋਰ ਬਹੁਤ ਸੋਹਣੀ ਲੱਗੀ ਜਿਹੜੀ ਆ
ਹਾਂਜੀ
ਹੀਟ ਗਾਰਡ ਵਗੈਰਾ ਕੰਪਨੀ ਨੇ ਪਹਿਲਾਂ ਹੀ ਦਿੱਤੇ ਭੱਠੀ ਦੇ ਉੱਪਰ ਵੀ।
ਹਾਂਜੀ, ਇਹ ਮੈਟਲ ਸ਼ੀਟ ਲਾਈ ਆ ਵੀ ਟੈਂਕੀ ਨੂੰ ਸੇਕ ਨਾ ਵੱਜੇ,
ਹਾਂ, ਕੰਪਨੀ ਨੇ ਧਿਆਨ ਤਾਂ ਪੂਰਾ ਰੱਖਿਆ ਵੀ।
ਤੇ ਹਾਈਡ੍ਰੋਲਿਕ ਪੰਪ ਇਹਨੂੰ ਡਬਲ ਆ।
ਡਬਲ ਆ ਗਈ।
ਹਾਂਜੀ
ਵੈਰੀ ਗੁੱਡ। ਜੀਟਰ ਦੀ ਬੈਜਿੰਗ ਹਰ ਇੱਕ ਜਗ੍ਹਾ ਤੇ ਆਪਦੀ ਆ ਗਈ।
ਹਾਂਜੀ ਹਾਂਜੀ, ਐਸ ਸਟੈਂਪ ਇੱਥੇ ਫਿਰ ਜਨਰੇਟਰ ਦੀ, ਹਰ ਪਾਰਟ ਤੇ ਜਨਰੇਟਰ ਦੀ ਸਟੈਂਪ ਆ।
ਕੁੱਲ ਮਿਲਾ ਕੇ ਨਾ ਕੰਪਨੀ ਨੇ ਓਕੇ ਵੀ ਕੰਪਨੀ ਨੇ ਆਪਦੇ ਮਾਰ ਕੇ ਆ ਵੀਰੇ ਦਿਖਾਇਓ।
ਉਹ ਥੱਲੇ ਕਰ।
ਹਾਂ, ਆ ਰਹੀ ਵੀ ਆਪਦੇ ਬਲਾਕ ਤੇ ਸਾਰੇ ਕਿਤੇ ਹਾਈ ਟਾਰਕ।
ਹਾਂਜੀ
ਇਹ ਜਿਵੇਂ 50 HP ਤੋਂ ਉੱਤੇ ਹੁਣ CRD ਆ, ਇਹ ਕਿੰਨੇ HP ਆ ਜੀ? 47 ਕਿ 49 ਜੀ?
ਇਹ 50 HP ਹੈ ਜੀ।
50 HP।
ਹਾਂਜੀ, ਆਪਣੇ ਕੋਲ 45 HP ਹੈਗਾ, 42 ਵੀ ਹੈਗਾ ਆ। ਉਹ ਚ 4x4 ਚ 40 ਹਾਰਸ ਪਾਵਰ ਵੀ ਹੈਗਾ।
ਠੀਕ ਹੈ ਜੀ। ਅੱਛਾ, ਆਪਣੇ ਕੋਲ ਇੱਥੇ ਮਾਡਲ ਸਾਰੇ ਹੈਗੇ ਆ।
ਹਾਂਜੀ, ਆਪਣੇ ਕੋਲ 18 ਹਾਰਸ ਪਾਵਰ ਤੋਂ ਲੈ ਕੇ 50 ਹਾਰਸ ਪਾਵਰ ਤੱਕ ਹੈਗੇ ਆ।
ਹਾਂਜੀ।
18 ਤੇ 24, 32 ਤੋਂ ਬਾਅਦ 40, 40 ਤੋਂ ਬਾਅਦ 45, 45 ਤੋਂ ਬਾਅਦ 50।
ਹਾਂਜੀ, 50। ਆਪਾਂ ਉਹ ਵੀ ਦਿਖਾ ਦਈਏ ਵੀਰਾਂ ਨੂੰ, ਵੀਰ ਆਪਣੇ ਐ ਨਾ ਕਹਿਣ ਵੀ ਸਾਨੂੰ ਉਹ ਨਹੀਂ ਦਿਖਾਇਆ।
ਹਾਂਜੀ,
ਬਾਕੀ ਤੁਸੀਂ ਟਰੈਕਟਰ ਦੀ ਨਾ ਓਵਰਆਲ ਸਾਰੀ ਲੁੱਕ ਦੇਖਿਓ, ਟਰੈਕਟਰ ਜੱਚਦਾ, ਸੋਹਣਾ ਲੱਗਦਾ। ਇਦਾਂ ਨਹੀਂ ਆਪਾਂ ਕਹਿ ਸਕਦੇ ਵੀ ਟਰੈਕਟਰ ਕੰਪਨੀ ਨੇ ਉੱਦਾਂ ਕਿਤੇ ਮਗਰੋਂ ਜੇ ਲਾਤੀ ਚੀਜ਼ ਨਾ, ਟਰੈਕਟਰ ਸੋਹਣਾ ਲੱਗਦਾ। ਹਾਂ, ਉਹ ਵੀ ਦਿਖਾਉਣੇ ਆਪਾਂ। ਇਹ ਆ ਗਿਆ 45, ਤੇ ਇਹ ਆਪਣਾ 45 HP ਚ ਹੋਊਗਾ ਜੀ।
ਇਹ 4511 ਜੀ, 45 HP ਚ।
45 HP ਚ।
ਹਾਂਜੀ,
ਉਹਦੇ ਮੇਰਾ ਵੀ ਨਾ ਉੱਪਰ ਚੜ੍ਹ ਕੇ ਗੇਅਰ ਦੀਆਂ ਸਪੀਡਾਂ ਦਿਖਾਇਆ ਵੀਰਾਂ ਨੂੰ ਨਾ, ਕਈ ਵਾਰੀ ਦੇਖ ਕੇ ਉਹ ਹੋ ਜਾਂਦਾ। ਉੱਪਰ ਚੜ੍ਹ ਕੇ ਨਾ ਇੱਧਰ ਲੋ ਹਾਈ ਦਿਖਾ ਦਿਓ ਤੇ ਪਰਲੇ ਗੇਅਰ ਵੀ ਦਿਖਾ ਦਿਓ। ਇਹ ਆਹ ਵਾਲਾ ਦਿਖਾ ਦਿਓ। ਹਾਂ, ਇੱਧਰ ਆ ਗਈ।
ਹੁਣ 4x4 ਵਾਲਾ ਜਾ।
ਹਾਂ, ਉਧਰ ਚੱਲਦੇ ਹਾਂ ਆਪਾਂ। ਇਹ 540 PTO ਵੀ ਆ ਗਈ ਇਹਦੀ। ਆ ਜਾਓ, ਆ ਆ ਗਿਆ ਆਪਣਾ 93 ਤੇ ਇਹ 939,
900 939 DI, ਇਹ 39 ਹਾਰਸ ਪਾਵਰ ਹੈ, 39 ਹਾਰਸ ਪਾਵਰ।
ਹਾਂਜੀ, 39 ਹਾਰਸ ਪਾਵਰ।
ਹਾਂਜੀ, ਇਹ ਬਾਗਾਂ ਵਾਸਤੇ ਆ, ਸਬਜ਼ੀਆਂ ਵਾਸਤੇ ਆ, ਤੇ ਪਲਾਂਟਰ ਵੀ ਚਲਾਊਗਾ, ਆਲੂ ਦਾ ਡਿੱਗਰ ਵੀ ਚਲਾਊਗਾ।
ਹਾਂ, 4x4। ਅੱਛਾ,
ਤੇ ਇਹ 2.5 ਲੀਟਰ ਡੀਜ਼ਲ ਖਾਊ ਇੱਕ ਘੰਟੇ ਦਾ।
ਇੱਕ ਘੰਟੇ ਦਾ।
7 ਫੁੱਟ ਰੋਟਾਵੇਟਰ ਖਿੱਚੂਗਾ, 9 ਹਲ, 9 ਹਲ ਦੀ ਕਪੈਸਿਟੀ ਦੀ।
ਵੈਰੀ ਗੁੱਡ ਯਾਰ, ਵੇਖਣ ਨੂੰ ਬੱਚਾ ਜਿਹਾ ਲੱਗਦਾ।
ਇਹ 4x4 ਆ, 3 ਸਪੀਡ ਦੇ ਵਿੱਚ ਆ।
ਅੱਛਾ, ਇਹ 3 ਸਪੀਡ ਚ ਆ ਗਿਆ ਆਪਣਾ, ਲੋ ਹਾਈ ਮੀਡੀਅਮ,
ਹਾਂਜੀ ਹਾਂਜੀ, ਤੇ power steering.
Power steering. ਉਧਰ ਕਿੰਨੇ ਗੇਅਰ ਆ ਗਏ ਜੀ?
4 ਜੀ।
ਉਧਰ ਆ ਗਏ ਆਪਣੇ 4, ਲੋ ਹਾਈ ਮੀਡੀਅਮ। ਤੇ ਆਹ ਕੀ ਆ ਜੀ?
ਇਹ
PTO ਦੀ ਆ ਕੁਛ?
PTO reverse ਹੈ ਤੇ ਫਾਰਵਰਡ।
ਓਕੇ, ਰਿਵਰਸ ਤੇ ਫਾਰਵਰਡ ਆ ਗਿਆ।
ਹਾਂਜੀ
PTO ਦੀ ਦੋ ਸਪੀਡਾਂ ਆ ਗਈਆਂ। ਇਹਦਾ IPTO ਆ ਗਿਆ,
ਹਾਂਜੀ, ਇਹ ਲੋ, ਹਾਈ ਤੇ ਮੀਡੀਅਮ।
ਮੀਡੀਅਮ। ਮੇਰਾ ਵੀ ਨਾ ਲਾਗਿਓਂ ਦਿਖਾਇਓ ਉਹ ਟਰੈਕਟਰ ਦੇ ਵੀ ਤੇ ਇਹਦੇ ਵੀ। ਗੇਅਰ ਦੀ ਨਾ ਬਣਤਰ ਇਹਨਾਂ ਦੀ ਆਪਦੀ ਆ, ਕਿਸੇ ਨੂੰ ਕਾਪੀ ਨਹੀਂ ਕੀਤਾ ਇਹਨਾਂ ਨੇ। ਉਹ ਹਿਸਾਬ ਕਿਤਾਬ ਨਾ ਜੇ ਆਪਾਂ ਕਹਿ ਦਈਏ ਕਿਸੇ ਵੱਲ ਦੇਖ ਕੇ ਬਣਾਇਆ ਨਾ, ਉਦਾਂ ਦਾ ਹਿਸਾਬ ਕਿਤਾਬ ਕੁਛ ਨਹੀਂਗਾ। ਬਾਕੀ ਟਰੈਕਟਰ ਹੈ ਬਹੁਤ ਸੋਹਣਾ। ਆਹ ਵੇਟ ਵੂਟ ਨਾਲ ਹੀ ਮਿਲਣਗੇ ਜੀ ਆਹ ਵਾਲੇ?
ਹਾਂਜੀ ਹਾਂਜੀ, ਵੇਟ ਨਾਲ ਨੇ ਜੀ।
ਇਹ ਨਾਲ ਆ। Very good. ਅਗਲਾ ਹਿੱਸਾ ਇਹਦਾ ਆ ਗਿਆ ਪਲੈਨਟਰੀ ਡਰਾਈਵ ਹਨਾ ਜੀ?
ਹਾਂਜੀ, ਇਹ 15 ਕਿਲੋ ਦਾ ਇੱਕ ਵੇਟ ਹੈ ਤੇ 4 ਵੇਟ ਨੇ ਜੀ।
ਇਹ ਚਾਰ।
60 ਕਿਲੋ ਵੇਟ ਹੈ ਅੱਗੇ ਨੂੰ।
ਠੀਕ ਆ ਬਈ ਜੀ, ਪਲੈਨਟਰੀ ਡਰਾਈਵ ਇਹ ਆ ਗਿਆ। Very good. ਤੇ ਇਹਦੀਆਂ ਬ੍ਰੇਕਾਂ ਵੀ ਪਾਵਰ ਹੀ ਹੈ ਜੀ?
ਹਾਂਜੀ, ਪਾਵਰ ਬ੍ਰੇਕ ਹੈ ਜੀ 4x4 ਚ।
ਵੈਰੀ ਗੁੱਡ।
ਬਾਗਾਂ ਵਾਲੇ ਵੀਰ ਕਿਸੇ ਨੂੰ ਵੀ ਚਾਹੀਦਾ ਤੇ ਬਾਈ ਜੀ ਉਹਨਾਂ ਦਾ ਨੰਬਰ ਮੈਂ ਦੇ ਹੀ ਦੇਣਾ ਡਿਸਪਲੇ ਤੇ, ਕਿਸੇ ਨੂੰ ਵੀ ਚਾਹੀਦਾ ਤੁਸੀਂ ਕੰਟੈਕਟ ਬਾਈ ਜੀ ਉਹਨਾਂ ਨਾਲ ਕਰ ਲਿਓ।
ਹਾਂਜੀ
ਜੀਟਰ ਨੂੰ ਲਵਰ, ਜੀਟਰ ਨੂੰ ਜਿਹੜੇ ਪਿਆਰ ਕਰਦੇ ਉਹ ਵਾਲੇ ਵੀਰ।
ਬਿਲਕੁਲ।
ਤੇ ਤੁਸੀਂ ਇੱਕ ਵਾਰੀ ਆ ਕੇ ਕੰਪਨੀ 'ਚ ਵਿਜ਼ਿਟ ਜ਼ਰੂਰ ਕਰਿਓ। ਬੰਦੇ ਨੂੰ ਇੰਨੇ ਨਾਲ ਹਨਾ ਹੋ ਜਾਂਦਾ ਜੀ ਵੀ ਚੀਜ਼ ਨੂੰ ਇੱਕ ਵਾਰੀ ਚੈੱਕ ਜ਼ਰੂਰ ਕਰਿਓ, ਲੈਣਾ ਉਹ ਬਾਅਦ ਦੀ ਗੱਲ ਆ, ਇੱਕ ਵਾਰੀ ਟਰਾਈ ਜ਼ਰੂਰ ਕਰਿਓ।
ਹਾਂਜੀ, ਇਹ ਸਾਡੇ ਕੋਲ ਇਹਦੀ ਡੀਲਰਸ਼ਿਪ ਆ ਡਿਸਟ੍ਰਿਕਟ ਤਰਨਤਾਰਨ 'ਚ, ਤੇ ਇਹਦਾ ਸਾਡਾ ਸ਼ੋਰੂਮ ਹੈਗਾ ਸਾਡੀ ਸਬ ਤਹਿਸੀਲ ਭਿੱਖੀਵਿੰਡ 'ਚ, BSF ਦੇ ਹੈੱਡਕੁਆਟਰ ਦੇ ਆਪੋਜ਼ਿਟ।
ਹਾਂਜੀ ਹਾਂਜੀ, ਆਪੋਜ਼ਿਟ
ਹਾਂਜੀ, ਇਹ ਹੈਗੀ ਆ ਅੰਮ੍ਰਿਤਸਰ ਖੇਮਕਰਨ ਰੋਡ।
ਅੰਮ੍ਰਿਤਸਰ ਖੇਮਕਰਨ ਰੋਡ, ਠੀਕ ਹੈ ਜੀ।
ਹਾਂਜੀ
ਤੇ ਆਪਾਂ ਉਹ ਮਾੜਾ ਟਰੈਕਟਰ ਦਿਖਾ ਦਈਏ ਵੀਰਾਂ ਨੂੰ 45 ਵੀ।
ਹਾਂਜੀ, ਆਓ 45 11 ਸਰ।
ਆ ਜਾਓ ਮੇਰਾ ਵੀਰ।
ਰੇਟ ਦੱਸ ਦਈਏ?
ਅੱਛਾ ਦੱਸ ਦਿੰਨੇ ਆ, ਗੱਲ ਹੀ ਕੋਈ ਨਹੀਂ।
ਰੇਟ ਦੱਸ ਦਈਏ?
ਨਹੀਂ ਰੇਟ
ਹਾਂਜੀ, ਰੇਟ ਇਹਦਾ ਜਿਹੜਾ 50 11, ਇਹ 790 ਦੇਵਾਂਗੇ, ਵਿੱਚ ਨੂੰ ਦੇਵਾਂਗੇ, ਨਾਲ RC ਵੀ ਦੇਵਾਂਗੇ, ਇਨਕਲੂਡਿੰਗ ਬੰਪਰ ਦੇਵਾਂਗੇ, ਤੇ ਇਸ ਤੋਂ ਇਲਾਵਾ ਨਾਲ ਇਹਦੇ ਡਰਾਬਰ ਹੋਊਗੀ, ਫੱਟੀ ਜਿਹਨੂੰ ਬੋਲਦੇ ਆ, ਟੌਪ ਲਿੰਕ।
ਹਾਂਜੀ ਓਕੇ ਓਕੇ ਹਾਂਜੀ, ਹੁੱਕ ਡੰਡਾ ਡਰਾਈਵਰ। ਹਾਂ
ਤੇ ਜਿਹੜਾ ਇਹ 45 11 ਆ, ਇਹਦਾ ਰੇਟ ਜਿਹੜਾ ਆ ਉਹ 720 ਆ,
ਉਹ 790, ਇਹ 720।
ਇਹ 720। ਹਾਂਜੀ
ਇਹਦੀ ਗੱਲ ਕਰਦੇ ਆ ਅੰਕਲ 50 HP।
ਹਾਂਜੀ
ਮੈਂ ਕਹਿੰਦਾ ਅੰਕਲ ਰੇਟ ਹੀ ਬਹੁਤ ਜਾਇਜ਼ ਆ ਯਾਰ,
ਹਾਂਜੀ, ਰੇਟ ਬਹੁਤ ਜਾਇਜ਼ ਆ।
790 ਦਾ ਮੈਨੂੰ ਲੱਗਦਾ ਕੋਈ ਟਰੈਕਟਰ ਵੀ ਨਹੀਂ ਹੋਣਾ ਸਾਈਡ ਗੇਅਰ।
ਨਹੀਂ, ਕੋਈ ਟਰੈਕਟਰ ਨਹੀਂ ਹੈਗਾ ਪੰਜਾਬ ਆਪਣਾ ਜਿਹੜਾ ਇੰਡੀਆ ਬਣਨ ਵਾਲਾ ਟਰੈਕਟਰ ਨੇ।
ਹਾਂ 50 HP ਦਾ ਟਰੈਕਟਰ 790, 45 HP ਦਾ ਟਰੈਕਟਰ 720 ਦਾ, ਹੁੱਕ ਡੰਡਾ ਡਰਾਈਵਰ ਨਾਲ, ਅੱਗੇ ਬੰਪਰ ਨਾਲ, ਹਨਾ ਜੀ, ਬੰਪਰ ਵੀ ਨਾਲ ਆ।
720 ਦਾ। ਹਾਂ ਹਾਂਜੀ ਹਾਂ, ਨਾਲ ਬੰਪਰ ਜੀ।
ਮੈਂ ਕਹਿੰਦਾ ਸਾਰਾ ਕੁਝ, ਛਤਰੀ ਵੀ, ਟੂਲ ਕਿੱਟ ਵੀ।
ਨਹੀਂ, ਛਤਰੀ ਨੂੰ ਫਾਈਬਰ ਵਾਲੀ ਲੱਗਦੀ।
ਅੱਛਾ ਇਹਨੂੰ ਫਾਈਬਰ ਵਾਲੀ ਲੱਗਦੀ, ਓਕੇ।
ਹਾਂਜੀ, ਛਤਰੀ ਐਕਸਟਰਾ ਲੱਗਦੀ ਆ, ਐਕਸਟਰਾ।
ਮਤਲਬ ਉਹ ਛਤਰੀ ਐਕਸਟਰਾ ਵਾ, ਹੁੱਕ ਡੰਡਾ ਡਰਾਈਵਰ, ਅੱਗੇ ਬੰਪਰ, RC ਦਾ ਖਰਚਾ ਵਿੱਚ, ਟੂਲ ਕਿੱਟ,
ਹਾਂਜੀ, RC ਵੀ ਅਸੀਂ ਦੇਵਾਂਗੇ ਬਣਾ ਕੇ।
RC ਵਿੱਚ 720 ਦੇ।
ਹਾਂਜੀ,
ਵੈਰੀ ਗੁੱਡ ਯਾਰ ਅੰਕਲ, ਆ ਤਾਂ ਤੁਸੀਂ 20 ਵੀ ਆਦੀ ਆ ਤਾਂ ਮੈਂ ਕਹਿੰਦਾ ਸਿਰਾ ਹੀ ਲੱਗ ਗਿਆ। ਇਹਦੇ ਬਾਰੇ ਵੀ ਦੱਸੋ ਜੀ, ਇਹ ਸਾਰੇ ਫੰਕਸ਼ਨ ਉਹਦੇ ਵਾਲੇ ਹੀ ਇਹਦੇ ਚ,
ਇਹਦੇ ਸੇਮ ਫੰਕਸ਼ਨ ਹੈ, ਸਿਰਫ ਇਹ 5 HP ਉਹ ਤੋਂ ਛੋਟਾ ਹੈ।
ਬਾਕੀ ਸਭ ਕੁਝ ਡਿਟੋ।
ਇਹਨੂੰ ਟਾਇਰ ਜਿਹੜੇ ਆ ਅਗਲੇ ਆ ਉਹ 6 50 16 ਦੇ ਨੇ, ਪਿਛਲੇ ਜਿਹੜੇ ਉਹ 14 9 28 ਦੇ ਨੇ।
ਹਾਂ ਉਹ 14 9 28 ਦੇ ਆ ਗਏ,
ਹਾਂਜੀ, ਉਹਦੇ 16 9 28 ਦੇ ਆ ਵੱਡੇ ਦੇ,
ਉਹਦੇ 16 ਦੇ ਆ ਗਏ। ਬਾਕੀ ਸਭ ਇੰਜਨ ਦੀ ਬਣਤਰ, ਗੇਅਰਾਂ ਦੀਆਂ ਸਪੀਡਾਂ ਸਭ ਸੇਮ।
ਉਹ ਸਭ ਸੇਮ ਚੀਜ਼ ਹੈ।
Very good. ਲਓ ਜੀ ਮੇਰੇ ਵੀਰ, ਲੰਘਦੇ ਲੰਘਦੇ ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਵਿਖਾ ਦਿੱਤੀ ਆਪਾਂ, ਨਾਲੇ ਅੰਕਲ ਨੂੰ ਮਿਲਾ ਦਿੱਤਾ।
ਹਾਂਜੀ,
ਭਿੱਖੀਵਿੰਡ ਤੋਂ ਜਦੋਂ ਆਪਾਂ ਜਾਂਦੇ ਨਾ ਇੱਧਰ ਨੂੰ ਅੰਮ੍ਰਿਤਸਰ ਰੋਡ ਜੀ, ਅੰਮ੍ਰਿਤਸਰ ਰੋਡ, ਭਿੱਖੀਵਿੰਡ ਤੋਂ ਨਿਕਲਦੇ ਸਾਰ ਹੀ ਅੰਮ੍ਰਿਤਸਰ ਰੋਡ ਤੇ ਖੱਬੇ ਹੱਥ ਤੁਹਾਨੂੰ ਜੀਟਾ ਟਰੈਕਟਰ ਬਾਹਰ ਜਿਵੇਂ ਆਪਾਂ ਨੂੰ ਦੇਖ ਗਿਆ।
ਅੰਮ੍ਰਿਤਸਰ ਰੋਡ ਤੇ ਖੱਬੇ ਹੱਥ ਇਹ ਸਾਹਮਣੇ ਆਪੋਜ਼ਿਟ BSF ਦਾ ਹੈੱਡਕੁਆਟਰ ਆ।
ਹਾਂ ਤੇ ਤੁਸੀਂ ਨਾ, ਮੈਂ ਉਹੀ ਗੱਲ ਫੇਰ ਵਾਰ-ਵਾਰ ਕਰਦਾ, ਬਾਈ ਜੀ ਉਹਨਾਂ ਦੇ ਨੰਬਰ ਮੈਂ ਡਿਸਪਲੇ ਤੇ ਦਿੱਤੇ ਹੀ ਹੋਏ ਆ, ਤੁਸੀਂ ਫੋਨ ਤੇ ਕੋਈ ਜਾਣਕਾਰੀ ਲੈਣੀ ਆ, ਕੋਈ ਪੁਰਾਣਾ ਟਰੈਕਟਰ ਕਟਾਉਣਾ ਉਹ ਵੀ ਕਟਾ ਸਕਦੇ ਹੋ। ਇਹ ਟਰੈਕਟਰ ਲੈਣੇ ਆ ਅੰਕਲ ਜੀ ਉਹਨਾਂ ਨਾਲ ਤੁਸੀਂ ਫੋਨ ਤੇ ਸੰਪਰਕ ਕਰ ਸਕਦੇ ਹੋ। ਇਹ ਰੇਟ ਬਹੁਤ ਵਾਜਬ ਲੱਗਾ ਮੈਨੂੰ, ਬ੍ਰਾਂਡ ਆ ਕੋਈ, ਆਪਾਂ ਇੱਦਾਂ ਨਹੀਂ ਕਹਿ ਸਕਦੇ ਵੀ ਕੋਈ ਜਾਲੀ ਕੰਪਨੀ ਆ, ਬ੍ਰਾਂਡ ਤਾਂ ਬ੍ਰਾਂਡ ਹੀ ਹੁੰਦਾ।
ਦੇਖੋ, ਇਹ ਚੈਕੋਸਲੋਵਾਕੀਆ ਦਾ ਬ੍ਰਾਂਡ ਆ, ਚੈਕੋਸਲੋਵਾਕੀਆ ਨੇ ਹੀ ਲਾਂਚ ਕੀਤਾ ਇਹਨੂੰ ਇੰਡੀਆ ਦੇ ਵਿੱਚ।
ਠੀਕ ਹੈ ਜੀ,
ਉਹਨੇ ਬੰਗਲੌਰ ਦੀ VST company ਆ ਜਿਹੜੀ ਉੱਥੇ ਇਹਨੂੰ ਅਸੈਂਬਲ ਕਰਦੀ ਆ।
ਠੀਕ ਹੈ ਜੀ।
ਤੇ ਦੋ ਅੱਗੇ ਆਪਦੇ ਛੋਟੇ ਵੀਰ ਨੂੰ ਗੱਲਬਾਤ ਕਰਦੇ ਆ, ਕੋਈ ਵੱਧ ਘੱਟ ਸ਼ਬਦ ਹੋ ਜੇ।
ਤੁਹਾਡਾ ਵਿਜ਼ਿਟ ਬਹੁਤ ਬਹੁਤ ਸ਼ੁਕਰੀਆ।
ਕੋਈ ਗੱਲ ਨਹੀਂ ਅੰਕਲ, ਕੋਈ ਗੱਲ ਨਹੀਂ। ਕੋਈ ਗੱਲ ਨਹੀਂ, ਤੇ ਕੋਈ ਸ਼ਬਦ ਵੱਧ ਘੱਟ ਹੋਵੇ ਉਹਦੇ ਲਈ ਮਾਫੀ ਆ।
ਮਾਫੀ।
ਤੇ ਇੱਕ ਵਾਰੀ ਅੰਕਲ ਜੀ ਉਹਨਾਂ ਕੋਲੇ ਜ਼ਰੂਰ ਵਿਜ਼ਿਟ ਕਰਿਓ। ਸਾਰੇ ਵੀਰਾਂ ਨੂੰ ਸਤਿ
ਸਤਿ ਸ਼੍ਰੀ ਅਕਾਲ।